ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦਾ ਅੱਜ ਦੂਜਾ ਦਿਨ। ਮੁੱਖ ਮੰਤਰੀ ਮਾਨ ਨੇ ਆਪਣੇ ਪਰਿਵਾਰ ਦੇ ਨਾਲ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਟੇਕਿਆ ਮੱਥਾ। ਮੁੱਖ ਮੰਤਰੀ ਤੇ ਉਹਨਾਂ ਦੀ ਪਤਨੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਕੀਤਾ ਨਮਨ। ਸੀਐਮ ਮਾਨ ਨੇ ਕਿਹਾ, ਵੀਰ ਬਾਲ ਦਿਵਸ ਦਾ ਨਾਂ ਅਕਾਲੀ ਦਲ ਦੇ ਆਗੂਆਂ ਦੇ ਸੁਝਾਅ ਤੇ ਰੱਖਿਆ ਗਿਆ। Sukhbir Badal ਤੇ ਹਰਸਿਮਰਤ ਕੌਰ ਬਾਦਲ ਦੇ ਇਸ ਸੰਬੰਧੀ ਕੀਤੇ ਗਏ ਟਵੀਟ ਅਜੇ ਵੀ ਮੌਜੂਦ। ਅਕਾਲੀ ਦਲ ਦਾ ਧਰਮ ਤੇ ਵਿਰਾਸਤ ਨਾਲ ਕੋਈ ਲੈਣਾ ਦੇਣਾ ਨਹੀਂ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਲਗਾਇਆ ਗਿਆ ਖੂਨਦਾਨ ਕੈਂਪ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਚੇਚੇ ਤੌਰ ਤੇ ਪਹੁੰਚ ਕੇ ਇਸ ਖੂਨਦਾਨ ਕੈਂਪ ਦਾ ਲਿਆ ਜਾਇਜ਼ਾ ਤੇ ਨੌਜਵਾਨਾਂ ਦੀ ਕੀਤੀ ਹੌਸਲਾ ਅਫਜ਼ਾਈ। ਪਾਕਿਸਤਾਨ ਦੀ ਸਰਹੱਦ ਪਾਰ ਕਰਨ ਵਾਲੇ ਸ਼ਰਨਦੀਪ ਸਿੰਘ ਦੀ ਵਾਪਸੀ ਲਈ ਚਾਰਾਜੋਈ ਸ਼ੁਰੂ। ਸ਼ਰਨਦੀਪ ਦੇ ਪੱਖ 'ਚ ਪਾਕਿਸਤਾਨੀ ਵਕੀਲ ਅਦਾਲਤ 'ਚ ਦਲੀਲਾਂ ਪੇਸ਼ ਕਰੇਗਾ। ਸ਼ਰਨਦੀਪ ਦੀ ਵਾਪਸੀ 'ਚ ਸਮਾਜ ਸੇਵੀ ਨਾਸਰ ਢਿੱਲੋਂ ਦੀ ਰਹੇਗੀ ਅਹਿਮ ਭੂਮਿਕਾ। ਆਪਰੇਸ਼ਨ ਸਿੰਦੂਰ ਦੌਰਾਨ ਬਹਾਦਰੀ ਦੀ ਮਿਸਾਲ ਪੇਸ਼ ਕਰਨ ਵਾਲੇ Sarwan Singh ਨੂੰ ਰਾਸ਼ਟਰੀ ਵੀਰ ਬਾਲ ਪੁਰਸਕਾਰ ਨਾਲ ਕੀਤਾ ਗਿਆ ਸਨਮਾਨਿਤ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ Sarwan Singh ਨੂੰ ਦਿੱਤਾ ਪੁਰਸਕਾਰ। Sarwan Singh ਨੇ ਕੀਤੀ ਸੀ ਭਾਰਤੀ ਫੌਜ ਦੀ ਮਦਦ। ਤੇ ਹੁਣ ਖਬਰਾਂ ਦਾ ਵਿਸਥਾਰ। ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦਾ ਅੱਜ ਦੂਜਾ ਦਿਨ ਸੀ। ਇਸ ਮੌਕੇ ਵੱਡੀ ਗਿਣਤੀ 'ਚ ਸੰਗਤ ਗੁਰੂ ਘਰ ਨਤਮਸਤਕ ਹੋਈ। ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੇ ਨਾਲ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ। ਸੀਐਮ ਤੇ ਉਹਨਾਂ ਦੀ ਪਤਨੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਮਨ ਕੀਤਾ। ਇਸ ਮੌਕੇ ਸੀਐਮ ਮਾਨ ਨੇ ਕਿਹਾ ਕਿ ਗੁਰੂ ਸਾਹਿਬਾਨ ਵੱਲੋਂ ਦਿੱਤੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਧਰੇ ਹੋਰ ਨਹੀਂ ਮਿਲਦੀ। ਗੁਰੂ ਸਾਹਿਬਾਨ ਨੇ ਧਰਮ ਦੀ ਰੱਖਿਆ ਲਈ ਆਪਣਾ ਸਰਬੰਸ ਵਾਰ ਦਿੱਤਾ। ਸੀਐਮ ਮਾਨ ਨੇ ਕਿਹਾ ਕਿ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸੰਗਤ ਦੀ ਸਹੂਲਤ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ।
ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ, ਉਹਨੂੰ ਨਤਮਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ, ਤੇ ਲੋਕ ਨਤਮਸਤਕ ਹੋਣ ਆਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਅੱਜ ਅਸੀਂ ਵੀ ਪਰਿਵਾਰ ਸਮੇਤ ਅੱਜ ਇੱਥੇ ਮੱਥਾ ਟੇਕਣ ਆਏ ਹਾਂ ਔਰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ ਇਸੇ ਸਾਲ ਹੀ ਮਨਾਇਆ ਜਾ ਰਿਹਾ ਹੈ ਉਹਨਾਂ ਦਾ ਸ਼ਹੀਦੀ ਪੁਰਬ। ਸੋ ਪੁੱਤਰਾਂ ਦੇ ਦਾਨੀਆਂ ਦੀ, ਪੋਤਿਆਂ ਦੇ ਦਾਨੀਆਂ ਦੀ ਕੁਰਬਾਨੀ ਜਿਹੜੀ ਹੈ, ਉਹਨੂੰ ਯਾਦ ਰੱਖਣਾ, ਅਗਲੀਆਂ ਪੀੜ੍ਹੀਆਂ ਤੱਕ ਉਹਨੂੰ ਪਹੁੰਚਾਉਣਾ ਸਾਡਾ ਫਰਜ਼ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਯਾਦ ਰੱਖ ਸਕਣ, ਉਹਨਾਂ ਨੂੰ ਅਹਿਸਾਸ ਹੋਵੇ ਕਿ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਗਈ ਹੈ, ਸਾਡੇ ਗੁਰੂਆਂ ਨੇ ਕੀ ਕੀ ਕਸ਼ਟ ਝੱਲੇ ਨੇ ਇਹਨਾਂ ਠੰਡਾਂ 'ਚ, ਸਾਡੇ ਬੱਚਿਆਂ ਨੇ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ। ਸੋ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਨੂੰ ਜਾਣਨਾ, ਯਾਦ ਰੱਖਣਾ ਤੇ ਅੱਗੇ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ। ਬਾਕੀ ਜੋ ਸੇਵਾ ਪੰਜਾਬ ਦੇ ਲੋਕਾਂ ਨੇ ਲਾਈ ਹੈ, ਉਹਨੂੰ ਨਿਭਾ ਰਹੇ ਹਾਂ। ਜੋ ਸਾਡਾ ਫਰਜ਼ ਬਣਦਾ ਬਾਹਰ ਲੋਕਾਂ ਦੇ, ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕਰਨੇ, ਸੁਰੱਖਿਆ ਦੇ ਜਾਂ ਫਿਰ ਕੋਈ ਸਿਹਤ ਸੇਵਾਵਾਂ ਦੇ, ਐਮਰਜੈਂਸੀ ਦੇ, ਜਾਂ ਉਹਨਾਂ ਦੇ ਆਉਣ ਜਾਣ 'ਚ ਕੋਈ ਉਹਨਾਂ ਨੂੰ ਨਤਮਸਤਕ ਹੋਣ 'ਚ ਕਿਤੇ ਕੋਈ ਮੁਸ਼ਕਲ ਨਾ ਆਵੇ, ਈ ਰਿਕਸ਼ੇ, ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ, ਜਿਹੜੇ ਬਾਹਰਲੇ ਪ੍ਰਬੰਧ ਨੇ, ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਸਭ ਤੋਂ ਬੈਸਟ ਕੀਤਾ ਹੈ।
ਮੁੱਖ ਮੰਤਰੀ Bhagwant Mann ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਸੇ ਵੀ ਤਰ੍ਹਾਂ ਦੀ ਸਿਆਸੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ ਪਾਵਨ ਸਰੂਪਾਂ ਤੇ ਟਿੱਪਣੀ ਲਈ ਇਹ ਢੁਕਵੀਂ ਥਾਂ ਨਹੀਂ। ਅਸੀਂ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਪਹੁੰਚੇ ਹਾਂ। ਵੀਰ ਬਾਲ ਦਿਵਸ ਬਾਰੇ ਬੋਲਦਿਆਂ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਵੀਰ ਬਾਲ ਦਿਵਸ ਦਾ ਨਾਂ ਅਕਾਲੀ ਦਲ ਦੇ ਆਗੂਆਂ ਤੋਂ ਪੁੱਛ ਕੇ ਰੱਖਿਆ ਗਿਆ ਸੀ। Sukhbir Badal ਤੇ ਹਰਸਿਮਰਤ ਕੌਰ ਬਾਦਲ ਦੇ ਇਸ ਸੰਬੰਧੀ ਕੀਤੇ ਗਏ ਟਵੀਟ ਅਜੇ ਵੀ ਮੌਜੂਦ ਨੇ। ਹੁਣ ਵਿਰੋਧ ਕਰਨ ਵਾਲੇ ਲੀਡਰਾਂ ਨੇ ਹੀ ਉਦੋਂ ਵੀਰ ਬਾਲ ਦਿਵਸ ਦਾ ਨਾਂ ਦੀ ਹਮਾਇਤ ਕੀਤੀ ਸੀ। ਸੀਐਮ ਮਾਨ ਨੇ ਕਿਹਾ ਕਿ ਅਕਾਲੀ ਦਲ ਦਾ ਧਰਮ ਅਤੇ ਵਿਰਾਸਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
128 ਸਰੂਪਾਂ ਨੂੰ ਲੈ ਕੇ ਜੋ ਐਸਆਈਟੀ ਬਣਾਈ ਆ, ਪੁਲਿਸ ਜਾਂਚ ਕਰ ਰਹੀ ਆ, ਉਸ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਧਾਮੀ ਕਹਿੰਦੇ ਸਵਾਲ ਖੜੇ ਕਰ ਰਹੇ ਨੇ, ਕਹਿੰਦੇ ਇਹ ਜਿਹੋ ਜਿਹੀਆਂ ਜਾਂਚਾਂ ਇਹ ਹੋ ਰਹੀਆਂ ਨੇ ਉਹ ਗਲਤ ਹੋ ਰਹੀਆਂ ਨੇ ਜਾਂ ਸਿੱਧੇ ਤੌਰ ਤੇ ਕਹਿੰਦੇ।
ਮੇਰੇ ਖਿਆਲ 'ਚ ਅੱਜ ਆਪਾਂ ਇਹ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ, ਕਿਉਂਕਿ ਇਹ ਬਹਿਸ ਦਾ ਵਿਸ਼ਾ ਹੈ, ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ, ਤੇ ਆਹ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਹਨਾਂ ਸਵਾਲਾਂ ਦੇ ਵੀ ਜਵਾਬ ਦੇ ਦਾਂਗੇ। ਪਰ ਇਹ ਕੰਮ ਜਿਹੜਾ ਪੁਲਿਸ ਦਾ ਹੈ, ਕਾਨੂੰਨ ਦਾ ਹੈ, ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ। ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵੱਈਆ ਜਾਂ ਕੋਈ ਹੋਰ ਨਹੀਂ।
ਵੀਰ ਬਾਲ ਦਿਵਸ ਨੂੰ ਲੈ ਕੇ ਕਿਉਂਕਿ ਮਾਲਵਿੰਦਰ ਕੰਗ ਜੀ ਹੋਰਾਂ ਨੇ ਵੀ ਕਿਹਾ ਸੀਗਾ, ਉਸ ਨੂੰ ਲੈ ਕੇ ਥੋੜਾ ਦੱਸ ਦਿਓ ਜੀ।
ਦੇਖੋ ਜੀ, ਕੀ ਕੀ ਦੱਸਾਂ ਇਹਦੇ ਚ ਮੈਂ, ਉਹਨਾਂ ਨੇ ਵੀਰ ਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਜਿਹੜੇ Shiromani Akali Dal ਦੇ ਸੀਨੀਅਰ ਲੀਡਰ ਨੇ, ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ, ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ। ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮਤਲਬ ਸ਼ਬਦਾਂ 'ਚ ਵੀ, ਜੇ ਸਾਰੀ ਦੁਨੀਆ ਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲਈਏ, ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲਈਏ ਤੇ ਧਰਤੀ ਨੂੰ ਸਲੇਟ ਬਣਾ ਲਈਏ, ਤਾਂ ਵੀ ਨਹੀਂ ਲਿਖੇ ਜਾਣੀਆਂ ਉਹਨਾਂ ਦੇ ਕੁਰਬਾਨੀਆਂ ਦੇ ਜਿਹੜੇ ਅਰਥ ਨੇ, ਉਹਨਾਂ ਦੇ ਲਿਖੇ ਨਹੀਂ ਜਾਣੇ। ਇਹ 'ਚ ਛੋਟੀਆਂ ਮੋਟੀਆਂ ਕਲਮਾਂ ਤਾਂ ਜਿਹੜੀਆਂ ਨੇ ਉਹਨਾਂ ਦੀਆਂ ਨਿੱਬਾਂ ਟੁੱਟ ਜਾਂਦੀਆਂ ਨੇ ਲਿਖਣ ਵੇਲੇ। ਸੋ ਐਡੀ ਵੱਡੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਬੜਾ ਆਮ ਬੰਦੇ ਦੇ ਵੱਸ ਦੀ ਗੱਲ ਹੈ ਨਹੀਂ। ਸੋ ਅਸੀਂ ਤਾਂ ਆਮ ਬੰਦਿਆਂ 'ਚ ਹੀ ਆਉਂਦੇ ਹਾਂ ਤੇ ਬਾਕੀ ਨਤਮਸਤਕ ਹੋਣਾ, ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਬਲੀਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ, ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ, ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ, ਉਹ ਇੱਥੋਂ ਹੀ ਸਿੱਖਿਆ ਜਾ ਸਕਦਾ, ਹੋਰ ਕਿਤੇ ਦੁਨੀਆ 'ਚ ਇਹੋ ਜਿਹੀ ਜਗ੍ਹਾ ਨਹੀਂ ਹੈ।
ਪੰਜਾਬ ਸਰਕਾਰ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਲਗਾਇਆ ਗਿਆ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਚੇਚੇ ਤੌਰ ਤੇ ਪਹੁੰਚ ਕੇ ਇਸ ਖੂਨਦਾਨ ਕੈਂਪ ਦਾ ਜਾਇਜ਼ਾ ਲਿਆ ਤੇ ਖੂਨਦਾਨ ਕਰਨ ਵਾਲੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸਿਹਤ ਮੰਤਰੀ ਨੇ ਕਿਹਾ ਕਿ ਕਿਸੇ ਲੋੜਵੰਦ ਨੂੰ ਖੂਨ ਦੇ ਕੇ ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਸਭ ਤੋਂ ਵੱਧ ਵੱਡਾ ਦਾਨ ਖੂਨਦਾਨ ਹੈ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅੰਗਦਾਨ ਕਰਨ ਲਈ ਵੀ ਪ੍ਰੇਰਿਤ ਕੀਤਾ। ਸਿਹਤ ਮੰਤਰੀ ਨੇ ਕਿਹਾ ਕਿ ਅਗਲੇ ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮੁਹੱਈਆ ਕਰਵਾਇਆ ਜਾਏਗਾ। ਦੁਨੀਆ ਭਰ 'ਚ ਕਿਸੇ ਵੀ ਸਰਕਾਰ ਵੱਲੋਂ ਅਜੇ ਤੱਕ ਅਜਿਹੀ ਯੋਜਨਾ ਸ਼ੁਰੂ ਨਹੀਂ ਕੀਤੀ ਗਈ।
ਸਾਡੇ ਜਿਹੜੀ ਇੱਥੇ ਦਵਾਈਆਂ ਦਾ ਲੰਗਰ ਚੱਲਦਾ ਜੀ, ਕੱਲ 8,500 ਤੋਂ ਵੱਧ ਲੋਕਾਂ ਨੇ ਉਹਦੇ ਉੱਥੇ ਕੋਈ ਨਾ ਕਿਸੇ ਨੇ ਦਵਾਈ ਲਈ ਆ ਲੋਕਾਂ ਨੇ। ਸੋ ਸੰਗਤ ਨੂੰ ਇਸ ਤੋਂ ਅੰਦਾਜ਼ਾ ਹੋ ਸਕਦਾ ਕਿ ਬਹੁਤ ਫਾਇਦਾ ਹੋ ਰਿਹਾ। 15 ਲੋਕਾਂ ਨੇ ਜਿਹੜੇ ਹਸਪਤਾਲ 'ਚ ਦਾਖਲ ਵੀ ਹੋਏ ਆ, ਜਿਨ੍ਹਾਂ 'ਚੋਂ 11 ਦਾਖਲ ਹੈ ਜਿਹੜੇ ਸੀਰੀਅਸ ਸੀਗੇ, 4 ਨੂੰ ਉਪਚਾਰ ਤੋਂ ਬਾਅਦ ਛੁੱਟੀ ਕਰਤੀ ਗਈ ਸੀ। ਇਹਦੇ ਨਾਲ ਨਾਲ 162 ਲੋਕਾਂ ਨੇ ਕੱਲ ਖੂਨਦਾਨ ਕੀਤਾ। ਅੱਜ ਵੀ ਕਾਫੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਸੰਗਤ ਦੂਰੋਂ ਦੂਰੋਂ ਆ ਕੇ, ਮੇਰੇ ਨਾਲ ਭਾਈ ਕਨ੍ਹਈਆ ਸੁਸਾਇਟੀ ਤੋਂ ਨਿਮਾਣਾ ਜੀ ਆ ਔਰ ਇਹਨਾਂ ਦੇ ਨਾਲ ਹਰਵਿੰਦਰ ਸਿੰਘ ਜੀ ਆ, ਜਿਹੜੇ ਕਿ ਇਹਨਾਂ ਨੇ ਆਪਣੀ ਅੱਜ ਅੰਗਦਾਨ ਦੀ ਵੀ ਸਾਡਾ ਜਿਹੜਾ ਪਲੈਜ ਲਾਣਾ ਸੀ, ਇਹਨਾਂ ਨੇ ਆਪਣੀ ਪੂਰਾ ਜਿਹੜਾ ਜਿਸਮ ਹੈ ਮੌਤ ਤੋਂ ਬਾਅਦ ਉਹ ਦਾਨ ਕਰਤਾ ਕਿ ਉਹਨੂੰ ਤੁਸੀਂ ਜਿਹੜੇ ਅੰਗ ਹੈ ਉਹ ਕਿਸੇ ਨੂੰ ਦਾਨ ਕਰਤੇ ਜਾਣ ਔਰ ਬਾਕੀ ਦੀ ਬਾਡੀ ਜਿਹੜੀ ਹੈਗੀ ਆ ਉਹ ਮੈਡੀਕਲ ਰਿਸਰਚ ਵਾਸਤੇ ਜਿਹੜੀ ਯੂਜ਼ ਕੀਤੀ ਜਾ ਸਕਦੀ ਆ, ਜਿਹੜੀ ਕਿ ਬੱਚਿਆਂ ਨੂੰ ਜਿਹੜੇ ਮੈਡੀਕਲ ਕਾਲਜ ਜਿਹੜੇ ਡਾਕਟਰ ਪੜ੍ਹਾਈ ਕਰਦੇ ਆ ਉਹਨਾਂ ਨੂੰ ਪੜ੍ਹਾਉਣ ਵਾਸਤੇ ਸਾਨੂੰ ਬਾਡੀਜ਼ ਦੀ ਬਹੁਤ ਲੋੜ ਹੁੰਦੀ ਆ, ਉਹਦੀ ਬੜੀ ਸ਼ਾਰਟੇਜ ਰਹਿੰਦੀ ਆ।
ਸੋ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ। ਮੈਂ ਬਾਕੀ ਸਾਰੀ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਹ ਸਾਡੇ ਜਿਹੜੇ ਬੱਚੇ ਆ ਕੇ ਸੇਵਾ ਕਰ ਰਹੇ ਆ, ਇੱਥੇ ਖੂਨਦਾਨ ਕਰ ਰਹੇ ਆ, ਸੰਗਤਾਂ ਦੇ ਵਿੱਚੋਂ ਲੋਕ ਨੌਜਵਾਨ ਖੁਦ ਆ ਕੇ ਜਿਹੜੇ ਹੈਗੇ ਆ ਆਪਣਾ ਖੂਨਦਾਨ ਕਰ ਰਹੇ ਆ, ਇਹ ਮੈਨੂੰ ਬਹੁਤ ਉਮੀਦ ਦਿੰਦੇ ਆ ਕਿ ਇਹ ਉਹ ਨੌਜਵਾਨ ਆ ਜਿਹੜੇ ਸੱਚੇ ਗੁਰੂ ਦੇ ਜਿਹੜਾ ਦਰਸਾਇਆ ਹੋਇਆ ਰਸਤਾ ਉਹਦੇ ਤੇ ਚੱਲ ਰਹੇ ਆ ਇਹ। ਤੇ ਸਾਨੂੰ ਬਾਕੀਆਂ ਨੂੰ ਵੀ ਸਾਰਿਆਂ ਨੂੰ ਖੂਨ ਡੋਲ੍ਹਣਾ ਨਹੀਂ ਚਾਹੀਦਾ, ਲੜਾਈਆਂ ਝਗੜੇ ਨਹੀਂ ਕਰਨੇ ਚਾਹੀਦੇ, ਖੂਨ ਦਾਨ ਕਰਨਾ ਚਾਹੀਦਾ, ਖੂਨ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਸਤੇ ਵਰਤਿਆ ਜਾਣਾ ਚਾਹੀਦਾ। ਜਿਹੜਾ ਖੂਨ ਹੈ ਉਹ ਬਹਾਣਾ ਨਹੀਂ ਚਾਹੀਦਾ, ਸਾਨੂੰ ਵਾਇਲੈਂਸ ਤੋਂ ਦੂਰ ਰਹਿਣਾ ਚਾਹੀਦਾ ਔਰ ਗੁਰੂਆਂ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ ਕਿ ਕੁਰਬਾਨੀਆਂ ਵਾਲਾ, ਤੇ ਅਸੀਂ ਉਸੇ ਰਸਤੇ ਤੇ ਚੱਲਦੇ ਹੋਏ ਆਪਾਂ ਖੂਨਦਾਨ ਕਰੀਏ, ਅੰਗਦਾਨ ਕਰੀਏ, ਆਪਾਂ ਜ਼ਿੰਦਗੀਆਂ ਬਚਾਈਏ। ਇਹ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਜਿਨ੍ਹਾਂ ਨੇ ਬਹੁਤ ਥੋੜ੍ਹੀ ਉਮਰ ਦੇ ਵਿੱਚ ਸਾਡੇ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਔਰ ਮਾਤਾ ਗੁਜਰੀ ਜੀ, ਦਸ਼ਮੇਸ਼ ਪਿਤਾ, ਆਪਾਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਇਹ ਹਰ ਇੱਕ ਜਿਹੜੀ ਇਹ ਪੂਰੀ ਦੁਨੀਆ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਯੋਜਨਾ ਹੈਗੀ ਆ ਕਿ ਪੰਜਾਬ ਦੇ 2 ਕਰੋੜ ਲੋਕਾਂ ਦਾ ਹਰ ਇੱਕ ਬੰਦੇ ਦਾ 10 ਲੱਖ ਬੀਮੇ ਦਾ ਕਾਰਡ ਜਿਹੜਾ ਬਣੇਗਾ, ਹੈਲਥ ਇੰਸ਼ੋਰੈਂਸ। ਕੋਈ ਰੱਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਹੋ ਜਾਏ, ਬਿਮਾਰ ਹੋ ਜਾਏ, ਹਸਪਤਾਲ 'ਚ ਹੋ ਜਾਏ, ਕੋਈ ਵੱਡੀ ਬਿਮਾਰੀ ਹੋ ਜਾਏ, ਉਹ ਸਾਰਾ ਇਲਾਜ ਦਾ ਖਰਚਾ ਜਿਹੜਾ ਹੈਗਾ ਉਹ ਮਾਨ ਸਰਕਾਰ ਕਰੇਗੀ, ਪੰਜਾਬ ਸਰਕਾਰ ਕਰੇਗੀ।
ਜਲੰਧਰ ਦਾ ਨੌਜਵਾਨ ਸ਼ਰਨਦੀਪ, ਜੋ ਕੁਝ ਦਿਨ ਪਹਿਲਾਂ ਪਾਕਿਸਤਾਨ ਦੀ ਸਰਹੱਦ ਪਾਰ ਕਰ ਗਿਆ ਸੀ, ਨੂੰ ਵਾਪਸ ਲਿਆਉਣ ਲਈ ਜਲਦ ਹੀ ਪਾਕਿਸਤਾਨ ਦੀ ਅਦਾਲਤ 'ਚ ਕੇਸ ਦਾਇਰ ਕੀਤਾ ਜਾਵੇਗਾ। ਉਸ ਦੇ ਪੱਖ 'ਚ ਇੱਕ ਪਾਕਿਸਤਾਨੀ ਵਕੀਲ ਅਦਾਲਤ 'ਚ ਦਲੀਲਾਂ ਪੇਸ਼ ਕਰੇਗਾ। ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਉਸ ਦੀ ਭਾਰਤ ਵਾਪਸੀ ਹੋ ਸਕੇਗੀ। ਨੌਜਵਾਨ ਨੂੰ ਭਾਰਤ ਵਾਪਸ ਭੇਜਣ 'ਚ ਪਾਕਿਸਤਾਨ ਦੇ ਸਮਾਜ ਸੇਵੀ ਨਾਸਰ ਢਿੱਲੋਂ ਦੀ ਅਹਿਮ ਭੂਮਿਕਾ ਰਹਿਣ ਵਾਲੀ ਹੈ। ਇਸ ਸੰਬੰਧੀ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਜਾਣਕਾਰੀ ਦਿੱਤੀ ਹੈ। ਨਾਸਰ ਢਿੱਲੋਂ ਨੇ ਦੱਸਿਆ ਕਿ ਸ਼ਰਨਦੀਪ ਦੇ ਮਾਮਲੇ 'ਚ ਰੇਂਜਰਸ ਨੇ ਜਾਂਚ ਪੂਰੀ ਕਰ ਲਈ ਹੈ। ਜਾਂਚ 'ਚ ਸਾਹਮਣੇ ਆਇਆ ਕਿ ਉਹ ਗਲਤੀ ਨਾਲ ਸਰਹੱਦ ਪਾਰ ਕਰ ਗਿਆ ਸੀ। ਇਸ ਤੋਂ ਬਾਅਦ ਉਸ ਨੂੰ ਸਥਾਨਕ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਕਸੂਰ ਥਾਣੇ 'ਚ FIR ਦਰਜ ਕੀਤੀ ਗਈ ਹੈ। ਨਾਸਰ ਢਿੱਲੋਂ ਨੇ ਕਿਹਾ ਕਿ ਬਹਿਰਾਮ ਬਾਜਵਾ ਨੂੰ ਸ਼ਰਨਦੀਪ ਦਾ ਵਕੀਲ ਨਿਯੁਕਤ ਕੀਤਾ ਗਿਆ ਹੈ। ਹੁਣ ਉਸ ਦਾ ਕੇਸ ਮਜ਼ਬੂਤੀ ਨਾਲ ਪੇਸ਼ ਕੀਤਾ ਜਾਵੇਗਾ ਤੇ ਜਲਦ ਭਾਰਤ ਭੇਜਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਸ਼ਰਨਦੀਪ ਮੁੰਡਾ ਬਾਰਡਰ ਕ੍ਰਾਸ ਕਰਕੇ ਇੰਡੀਆ ਤੋਂ ਪਾਕਿਸਤਾਨ ਦੇ ਵਿੱਚ ਆ ਗਿਆ ਤੇ ਉਹਨੂੰ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ। ਉਦਣ ਦੀ ਉਹਦੇ ਤੇ ਮੀਡੀਆ ਤੇ ਗੱਲ ਚੱਲਣ ਡਈ ਸੀ ਤੇ ਸਾਡਾ ਦੋਸਤ ਹੈ ਬੋਬੀ ਸਿੱਧੂ, ਅਮਰੀਕਾ ਤੋਂ, ਸਾਡੇ ਕੋਲ ਆਉਂਦਾ ਵੀ ਰਹਿੰਦਾ ਪਾਕਿਸਤਾਨ, ਉਹਦੇ ਪਿੰਡ ਦਾ। ਉਹਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਯਾਰ ਇਸ ਇਸ ਤਰ੍ਹਾਂ। ਤੇ ਮੈਂ ਤੁਹਾਨੂੰ ਬੈਕਗਰਾਉਂਡ 'ਚ ਜਾਵਾਂ। ਬੈਕਗਰਾਉਂਡ, 6 ਸਾਲ ਪਹਿਲੋਂ ਇੱਕ ਮੁੰਡਾ ਸੀ ਮੁਬਸ਼ਰ ਮੁਬਾਰਕ, ਜਿਹੜਾ ਕਸੂਰ ਦਾ ਰਹਿਣ ਵਾਲਾ ਸੀ ਤੇ ਉਹ ਇਸੇ ਤਰ੍ਹਾਂ ਹੀ ਘਰਦਿਆਂ ਨਾਲ ਲੜ ਕੇ ਤੇ ਬਾਰਡਰ ਕ੍ਰਾਸ ਕਰ ਗਿਆ। ਤੇ ਉਹ ਜਦੋਂ ਉੱਧਰ ਚਲੇ ਗਿਆ, ਉਹਨਾਂ ਨੇ ਫੜ ਲਿਆ BSF ਵਾਲਿਆਂ, ਤੇ ਉਹਨਾਂ ਜਦੋਂ ਉਹਨੂੰ ਇਨਵੈਸਟੀਗੇਟ ਕੀਤਾ ਤੇ ਉਹਦੇ ਚੋਂ ਨਿਕਲਿਆ ਕੁਛ ਨਹੀਂ। ਉਹਨੂੰ ਉਹਨਾਂ ਨੇ ਲੋਕਲ ਪੁਲਿਸ ਨੂੰ ਦੇ ਦਿੱਤਾ ਤੇ ਉਹ 'ਤੇ FIR ਹੋ ਗਈ।
ਫਿਰ ਉਹਦੀ ਮਾਂ ਬਹੁਤ ਵਿਚਾਰੀ ਰੋਂਦੀ ਸੀ। ਫਿਰ ਮੈਨੂੰ ਉਹਨੇ ਇੰਟਰਵਿਊ ਦਿੱਤਾ। ਫਿਰ ਮੈਂ ਸਿਮਰਨਜੋਤ ਮੱਕੜ ਆ, ਉਹਨਾਂ ਨੂੰ ਉਹਦਾ ਇੰਟਰਵਿਊ ਕਰਵਾਇਆ। ਫਿਰ ਉੱਧਰਲੇ ਦੋਸਤਾਂ ਨੇ, ਖਾਰਾ ਸਾਹਿਬ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਕੇ ਉਹਦਾ ਵਕੀਲ ਕੀਤਾ। ਫਿਰ ਮੱਕੜ ਸਾਹਿਬ ਤੇ ਲੱਖਾ ਸਿਧਾਣਾ, ਉਹਨਾਂ ਨੇ ਪੂਰੀ ਇੱਕ ਪ੍ਰੋਪਰ ਕੰਪੇਨ ਚਲਾਈ ਵੀ ਉਹਨੂੰ ਮੁਬਸ਼ਰ ਮੁਬਾਰਕ ਰਿਲੀਜ਼, ਮੁਬਸ਼ਰ ਮੁਬਾਰਕ ਨਾਂ ਦੀ। ਫਿਰ ਅਸੀਂ ਕਾਮਯਾਬ ਹੋਏ ਵੀ 6 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਹਨੂੰ ਵਾਪਸ ਪਾਕਿਸਤਾਨ ਲੈ ਆਂਦਾ, ਅਲਹਮਦੁਲਿਲਾ। ਸੋ ਸੇਮ ਕੇਸ ਇਹ ਆ, ਸ਼ਰਨਦੀਪ ਜਿਹੜਾ ਮੁੰਡਾ, ਉਹ ਇੱਧਰ ਕ੍ਰਾਸ ਕਰ ਆਇਆ ਵੀ ਰੇਂਜਰਸ ਨੇ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਕਰਕੇ, ਉਹਦੀ ਇਨਵੈਸਟੀਗੇਸ਼ਨ ਕਰਕੇ, ਜਦੋਂ ਪਤਾ ਵੀ ਇਹਦੇ 'ਚ ਕੁਛ ਨਹੀਂ ਹੈ, ਲੜ ਕੇ ਆਇਆ ਜਾਂ ਵੈਸੇ ਗਲਤੀ ਨਾਲ ਕ੍ਰਾਸ ਕਰ ਆਇਆ, ਉਹਨਾਂ ਨੇ ਲੋਕਲ ਪੁਲਿਸ ਨੂੰ ਦੇ ਦਿੱਤਾ। ਉਹ 'ਤੇ FIR ਵੀ ਕਸੂਰ ਥਾਣੇ 'ਚ ਹੋ ਗਈ। FIR ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ। ਉਹਦੇ ਉਹ ਜਿਹੜੇ ਪਿੰਡ ਵਾਲੇ ਨੇ, ਉਹਨਾਂ ਨੇ ਕਿਸੇ ਵਾਏ ਦੇ ਨਾਲ ਅਮਰੀਕਾ ਤੋਂ ਮੇਰਾ ਦੋਸਤ ਹੈ, ਉਹਦੇ ਨਾਲ ਰਾਬਤਾ ਕੀਤਾ ਤੇ ਅਸੀਂ ਹੁਣ ਸਾਡੇ ਦੋਸਤ ਨੇ ਬਹਿਰਾਮ ਬਾਜਵਾ, ਉਹਨਾਂ ਲਾ ਫਰਮ ਚਲਾਉਂਦੇ ਨੇ, ਅਸੀਂ ਉਹ ਵਕੀਲ ਹਾਇਰ ਕੀਤੇ ਨੇ ਤੇ ਵਕੀਲ ਹਾਇਰ ਕਰਕੇ ਅਸੀਂ ਉਹਨਾਂ ਦਾ ਕੇਸ ਜਿਹੜਾ ਪਰਸੂ ਕਰਾਂਗੇ ਤੇ ਬਹੁਤ ਛੇਤੀ ਮਤਲਬ ਉਹਨੂੰ ਉਹਦੇ ਵਤਨ ਵਾਪਸ ਭੇਜਾਂਗੇ। ਜਿਸ ਤਰ੍ਹਾਂ ਪਿੱਛੇ ਜੇ ਉਹ ਗੱਲ ਚੱਲਣ ਡਈ ਸੀ ਵੀ ਇਹ ਅਸੀਂ ਮਤਲਬ ਵੀ ਅਸੀਂ ਰਾਹ ਬਣਾਉਣਾ ਚਾਹੁੰਦੇ, ਅਸੀਂ ਨਰਮੀ ਪੈਦਾ ਕਰਨਾ ਚਾਹੁੰਦੇ, ਅਸੀਂ ਨਫ਼ਰਤ ਪੈਦਾ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਇੱਕ ਚੰਗਾ ਚਿਹਰਾ ਜਿਹੜਾ ਵਾ ਆਪਣੇ ਮੁਲਕ ਦਾ, ਆਪਣੇ ਪਾਕਿਸਤਾਨ ਦਾ, ਉਧਰ ਤੱਕ ਘੱਲੀਏ। ਸੋ ਉਹਦੇ ਲਈ ਆਪਾਂ ਕੋਸ਼ਿਸ਼ ਕਰਾਂਗੇ ਤੇ ਮੈਂ ਸ਼ੁਕਰੀਆ ਅਦਾ ਕਰੂੰਗਾ ਬਾਜਵਾ ਸਾਹਿਬ ਦੀ ਵੀ ਉਹਨਾਂ ਫੌਰਨ ਹਾਮੀ ਭਰੀ ਵੀ ਇਹਦਾ ਅਸੀਂ ਕੇਸ ਪਰਸੂ ਕਰਦੇ ਹਾਂ।
ਫਿਰੋਜ਼ਪੁਰ ਦੇ ਰਹਿਣ ਵਾਲੇ ਸਰਵਣ ਨੇ ਆਪਰੇਸ਼ਨ ਸਿੰਦੂਰ ਦੌਰਾਨ ਬਹਾਦਰੀ ਦੀ ਮਿਸਾਲ ਪੇਸ਼ ਕੀਤੀ ਅਤੇ ਹੁਣ ਉਸ ਨੂੰ ਰਾਸ਼ਟਰੀ ਵੀਰ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਦਿੱਲੀ 'ਚ ਆਯੋਜਿਤ ਇੱਕ ਸਮਾਰੋਹ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਉਸ ਨੂੰ ਇਹ ਪੁਰਸਕਾਰ ਦਿੱਤਾ। ਸਰਵਣ ਨੇ ਆਪਰੇਸ਼ਨ ਸਿੰਦੂਰ ਦੌਰਾਨ ਫਿਰੋਜ਼ਪੁਰ 'ਚ ਜ਼ੋਖਮ ਭਰੇ ਹਾਲਾਤਾਂ 'ਚ ਲੋਕਾਂ ਤੇ ਫੌਜ ਦੇ ਜਵਾਨਾਂ ਦੀ ਮਦਦ ਕੀਤੀ। ਉਸ ਨੇ ਉਹਨਾਂ ਤੱਕ ਪਾਣੀ, ਦੁੱਧ, ਲੱਸੀ ਤੇ ਖਾਣਾ ਪਹੁੰਚਾਇਆ। ਫੌਜ ਨੇ ਉਸ ਦੀ ਪੜ੍ਹਾਈ ਦਾ ਸਾਰਾ ਖਰਚਾ ਚੁੱਕਣ ਦੀ ਜ਼ਿੰਮੇਵਾਰੀ ਲਈ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਮਮਦੋਟ ਇਲਾਕੇ ਦੇ ਰਹਿਣ ਵਾਲੇ ਸਰਵਣ ਨੇ ਕਿਹਾ ਕਿ ਉਹ ਵੱਡਾ ਹੋ ਕੇ ਫੌਜ 'ਚ ਭਰਤੀ ਹੋਣਾ ਚਾਹੁੰਦਾ ਹੈ। ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਫੌਜ ਦੇ ਅਧਿਕਾਰੀ ਉਸ ਨੂੰ ਬਹੁਤ ਪਿਆਰ ਕਰਨ ਲੱਗ ਪਏ ਨੇ।
श्वेन सिंह, सामाजिक कार्य, उम्र 10 साल, फिरोजपुर, पंजाब। आप एक किसान के बेटे हैं। ऑपरेशन सिंदूर के दौरान आपने असाधारण साहस दिखाते हुए, गजब का जोखिम उठाते हुए, बिना विचलित हुए हाई रिस्क बॉर्डर स्थितियों में फ्रंट लाइन ट्रूपर्स की मदद की, लोगों को प्रेरित किया।
ਸਾਨੂੰ ਭਾਈ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੇਟੇ ਨੇ ਇੰਨੀ ਛੋਟੀ ਉਮਰ ਵਿੱਚ ਐਡਾ ਵੱਡਾ ਮੁਕਾਮ ਹਾਸਲ ਕੀਤਾ ਹੈ। ਸਾਡੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈਗਾ। ਜਿਵੇਂ ਮੰਨ ਲਓ ਸਾਨੂੰ ਪਤਾ ਲੱਗਾ ਵੀ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਨੂੰ ਅਵਾਰਡ ਮਿਲਣ ਜਾ ਰਿਹਾ ਹੈ ਤੇ ਬਹੁਤ ਸਾਨੂੰ ਖੁਸ਼ੀ ਹੋਈ ਸਾਰੇ ਪਰਿਵਾਰ ਨੂੰ।
ਕੀ ਖਾਸ ਸੇਵਾ ਸੀ, ਕੀ ਫੌਜ ਦੇ ਨਾਲ ਇਹਦਾ ਲਗਾਅ ਰਿਹਾ?
ਭਾਈ ਇਹ ਸਾਡੇ ਇੱਥੇ ਫੌਜ ਆਈ ਸੀ ਨਾ ਅਤੇ ਛੁੱਟੀਆਂ ਦੇ ਦਿਨ ਸੀਗੇ ਅਤੇ ਮੇਰਾ ਬੇਟਾ 10 ਸਾਲ ਦਾ ਸ਼ਰਵਣ ਉਹਨਾਂ ਲਈ ਰਾਤ ਨੂੰ ਦੁੱਧ, ਚਾਹ ਅਤੇ ਲੱਸੀ ਸੁਬਾਹ ਲੈ ਕੇ ਉਹਨਾਂ ਨਾਲ ਟਾਈਮ ਬਤੀਤ ਕਰਦਾ ਸੀਗਾ। ਬਹੁਤ ਵਧੀਆ। ਉਦੋਂ ਵੀ ਸਾਨੂੰ ਲੱਗਦਾ ਸੀ ਬੱਚਾ ਵੀ ਬੜਾ ਉਹਨਾਂ ਨਾਲ ਖੁਸ਼ ਰਹਿੰਦਾ ਸੀ, ਉਹਦਾ ਲਗਾਵ ਉਹਨਾਂ ਨਾਲ ਬਹੁਤ ਜ਼ਿਆਦਾ ਬਣ ਗਿਆ ਅਤੇ ਉਹਨਾਂ ਦਾ ਵੀ, ਆਰਮੀ ਦਾ ਵੀ ਬਹੁਤ ਮਤਲਬ ਜਿਵੇਂ ਪਿਆਰ ਬੱਚੇ ਦਾ ਉਹਨਾਂ ਨਾਲ ਅਤੇ ਉਹਨਾਂ ਦਾ ਬੱਚੇ ਨਾਲ ਬਣ ਗਿਆ ਅਤੇ ਇਸ ਕਰਕੇ ਵੀ ਉਹਨਾਂ ਨੂੰ ਕੁਛ ਮਹਿਸੂਸ ਹੋਇਆ, ਕੋਈ ਚੰਗੀਆਂ ਜਿਵੇਂ ਆਦਤਾਂ ਕਿਵੇਂ, ਉਸ ਕਰਕੇ ਉਹਨਾਂ ਨੇ ਪਹਿਲਾਂ ਵੀ ਸਨਮਾਨਿਤ ਕਰਵਾਇਆ ਅਤੇ ਹੁਣ ਵੀ ਉਹ ਜਿਵੇਂ ਮਤਲਬ ਦਿੱਲੀ ਜਾ ਰਹੇ ਨੇ, ਉਹਨਾਂ ਨੂੰ ਸਨਮਾਨਿਤ ਹੋਣ ਜਾ ਰਿਹਾ।
ਸਾਨੂੰ ਵੀ ਪਤਾ ਲੱਗਾ ਕਿ ਫੌਜ ਨੇ ਇਹਦੀ ਪੜ੍ਹਾਈ ਦਾ ਵੀ ਖਰਚਾ ਚੁੱਕਿਆ, ਕਿਸ ਤਰ੍ਹਾਂ ਦੀ ਗੱਲ ਹੈ?
ਹਾਂਜੀ ਹਾਂ ਭਾਜੀ, ਉਹਨਾਂ ਨੇ ਕਿਹਾ ਜਿਵੇਂ ਬੱਚਾ ਗੋਦ ਨਹੀਂ ਲੈ ਲੈਂਦੇ ਆਪਾਂ, ਉਸ ਤਰ੍ਹਾਂ ਉਹਨਾਂ ਨੇ ਸਾਨੂੰ ਬੁਲਾਇਆ ਸੀ ਫਿਰੋਜ਼ਪੁਰ ਅਤੇ ਉਹਨਾਂ ਨੇ ਉੱਥੇ ਵੀ ਉਦੋਂ ਵੀ ਸਨਮਾਨਿਤ ਕੀਤਾ ਲੈਫਟਨ ਕਰਨਲ ਨੇ, ਅਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਤਾਂ ਸਾਡਾ ਬੱਚਾ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ, ਫਿਰ ਉੱਥੋਂ ਉਹਨਾਂ ਨੇ ਸਿਟੀ ਆਰਟ ਸਕੂਲ ਵਿੱਚ ਉਹਦੀ ਐਡਮਿਸ਼ਨ ਵੀ ਕਰਵਾਈ, ਪੜ੍ਹਾਈ ਦਾ ਸਾਰਾ ਖਰਚਾ ਉਹਨਾਂ ਨੇ ਚੱਕਿਆ। ਬਸ ਉਹਨਾਂ ਨੇ ਇਹੀ ਕਿਹਾ ਸੀ ਵੀ ਅਸੀਂ ਬੱਚੇ ਦਾ ਹੀ ਨਾਲ ਹੀ ਉਹਨਾਂ ਦੀ ਸਾਰੀ ਜਿਵੇਂ ਵੀ ਗੱਲਬਾਤ ਹੋਈ ਸੀ ਜਾਂ ਸਾਡੇ ਨਾਲ ਹੁੰਦੀ ਸੀ, ਉਹ ਕਹਿੰਦੇ ਸੀ ਵੀ ਉਹਦੀ ਪੜ੍ਹਾਈ ਦਾ ਖਰਚਾ ਵੀ ਅਸੀਂ ਚੱਕਾਂਗੇ, ਜਿੱਥੋਂ ਤੱਕ ਹੋ ਸਕਿਆ ਵੀ ਉਹਨੂੰ ਸਨਮਾਨਿਤ ਵੀ ਕੀਤਾ ਜਾਵੇਗਾ।
ਬੱਚਾ ਅਜੇ ਤਾਂ ਛੋਟਾ ਹੀ ਹੈ, ਕਿੰਨੀ ਕੁ ਉਮਰ ਦਾ?
ਬੱਚਾ ਹੁਣ ਸਾਡਾ 10 ਸਾਲ ਦਾ ਸੀ, 11ਵਾਂ ਸਾਲ ਸ਼ੁਰੂ ਹੋ ਗਿਆ ਜੀ।
ਉਹ ਇੱਥੇ ਫੌਜ ਆਪਣੇ ਕੋਲ ਆਈ ਸੀ ਨਾ, ਆਪਣੇ ਖੇਤ ਨੇੜੇ ਨੇ ਤੇ ਆਪਾਂ ਖੇਤ ਦੇ ਵਿੱਚ ਹੀ ਬੈਠੇ ਸਾਂ ਤੇ ਇੱਥੇ ਆਪਣੀ ਮੋਟਰਾਂ 'ਤੇ ਆ ਤੇ ਬੈਠੇ ਸੀ ਖੇਤ ਦੇ ਲਾਗੇ, ਤੇ ਆਪਣਾ ਬੱਚਾ ਜਾਣ ਲੱਗ ਪਿਆ ਵੀ ਬਰਫ਼ ਲੈ ਕੇ ਜਾਂਦੇ ਸੀ, ਚਾਹ ਲੈ ਕੇ ਜਾਂਦੇ ਸੀ। ਉਹਨੂੰ ਡਰ ਨਹੀਂ ਲੱਗਦਾ ਸੀ, ਵਧੀਆ ਗੱਲ ਕਰਦਾ ਸੀ, ਉਹਨਾਂ ਦੇ ਕੋਲ ਰਹਿੰਦਾ ਸੀ। ਪਾਣੀ ਪਿਆਉਂਦੇ ਸੀ, ਚਾਹ ਲੈ ਕੇ, ਦੁੱਧ ਲੈ ਕੇ ਜਾਂਦੇ ਸੀ, ਸੇਵਾ ਵਧੀਆ ਕਰਦੇ ਸੀ। ਉਹਨਾਂ ਨਾਲ ਲੈ ਕੇ ਆਉਂਦੇ ਸੀ ਪਾਣੀ, ਵਾਟਰ ਕੂਲਰ ਉਹਨਾਂ ਨੂੰ ਭਰਾ ਕੇ ਦਿੰਦੇ ਸੀ ਵੀ ਆਪਣੇ ਕੋ ਪਾਣੀ ਭਰ ਲਓ, ਦੁੱਧ ਲੈ ਕੇ ਜਾਂਦੇ ਸੀ। ਫਿਰ ਉਹਨੇ ਰਾਤ ਤੱਕ ਉਹਨਾਂ ਦੇ ਕੋਲ ਰਹਿਣਾ, ਪਿਆਰ ਵਧੀਆ ਉਹ ਵੀ ਕਰਦੇ ਸੀ ਤੇ ਇਹ ਵੀ ਉਹਨਾਂ ਨਾਲ ਵਧੀਆ ਇਹਦਾ ਪਿਆਰ ਸੀ।
ਵੀਰ ਬਾਲ ਦਿਵਸ ਦੇ ਮੌਕੇ ਤੇ ਸ਼ੁੱਕਰਵਾਰ ਨੂੰ 20 ਬੱਚਿਆਂ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਹ ਪੁਰਸਕਾਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਦਿੱਤੇ ਗਏ। ਵੱਖ-ਵੱਖ ਖੇਤਰਾਂ 'ਚ ਸ਼ਾਨਦਾਰ ਤੇ ਬਹਾਦਰੀ ਵਾਲੇ ਕੰਮਾਂ ਕਰਕੇ ਇਹਨਾਂ ਬੱਚਿਆਂ ਨੂੰ 18 ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਚੁਣਿਆ ਗਿਆ ਸੀ। ਪ੍ਰਧਾਨ ਮੰਤਰੀ ਮੋਦੀ ਨੇ ਵੀ ਜੇਤੂ ਬੱਚਿਆਂ ਨਾਲ ਮੁਲਾਕਾਤ ਕੀਤੀ ਤੇ ਇਸ ਤੋਂ ਬਾਅਦ ਉਹਨਾਂ ਨੇ ਬੱਚਿਆਂ ਨੂੰ ਸੰਬੋਧਨ ਕੀਤਾ। ਵੀਰ ਬਾਲ ਦਿਵਸ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸਨਮਾਨ 'ਚ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸਨ, ਜਿਨ੍ਹਾਂ ਦੇ ਨਾਮ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਸਨ। ਇਹਨਾਂ ਨੂੰ ਸਾਹਿਬਜ਼ਾਦੇ ਕਿਹਾ ਜਾਂਦਾ ਹੈ। ਦਸੰਬਰ 1705 'ਚ ਮੁਗਲ ਸੈਨਾ ਨੇ ਚਾਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਪ੍ਰਧਾਨ ਮੰਤਰੀ ਮੋਦੀ ਨੇ ਸਾਲ 2022 'ਚ 26 ਦਸੰਬਰ ਨੂੰ ਵੀਰ ਬਾਲ ਦਿਵਸ ਵਜੋਂ ਮਨਾਉਣ ਦਾ ਐਲਾਨ ਕੀਤਾ ਸੀ।
साथियों, वीर बाल दिवस का ये दिन भावना और श्रद्धा से भरा दिन है। साहिबजादा अजीत सिंह जी, साहिबजादा जुझार सिंह जी, साहिबजादा जोरावर सिंह जी और साहिबजादा फतेह सिंह जी, छोटी सी उम्र में इन्हें उस समय की सबसे बड़ी सत्ता से टकराना पड़ा।
वो लड़ाई भारत के मूल विचारों और मजहबी कट्टरता के बीच थी। वो लड़ाई सत्य बनाम असत्य की थी। उस लड़ाई के एक और दशम गुरु श्री गुरु गोविंद सिंह जी थे। दूसरी ओर क्रूर औरंगजेब की हुकूमत थी। हमारे साहिबजादे उस समय उम्र में छोटे ही थे, लेकिन औरंगजेब को, उसकी क्रूरता को, इससे कोई फर्क नहीं पड़ता। वो जानता था उसे अगर भारत के लोगों को डराकर उनका धर्मांतरण कराना है तो इसके लिए उसे हिंदुस्तानियों का मनोबल तोड़ना होगा और इसलिए उसने साहिबजादों को निशाना बनाया। लेकिन साथियों, औरंगजेब और उसके सिपाह सालार भूल गए थे, हमारे गुरु कोई साधारण मनुष्य नहीं थे। वो तप त्याग का साक्षात अवतार थे। वीर साहिबजादों को वही विरासत उनसे मिली थी। इसीलिए भले ही पूरी मुगलिया बादशाहत पीछे लग गई, लेकिन वे वो चारों में से एक भी साहिबजादे को डिगा नहीं पाए।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਅੱਜ ਕਪੂਰਥਲਾ 'ਚ ਊਧਮ ਸਿੰਘ ਸ਼ਹੀਦ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ। ਅਮਨ ਅਰੋੜਾ ਨੇ ਕਿਹਾ ਕਿ ਇਹ ਯੂਨੀਵਰਸਿਟੀ 31 ਜੁਲਾਈ ਯਾਨੀ ਕਿ ਊਧਮ ਸਿੰਘ ਜੀ ਦੀ ਸ਼ਹਾਦਤ ਵਾਲੇ ਦਿਨ ਤੋਂ ਆਪਣਾ ਕੰਮਕਾਜ ਸ਼ੁਰੂ ਕਰੇਗੀ। ਯੂਨੀਵਰਸਿਟੀ 'ਚ ਪੜ੍ਹਾਏ ਜਾਣ ਵਾਲੇ ਕੋਰਸਾਂ ਦਾ ਫੈਸਲਾ ਪ੍ਰਬੰਧਕ ਕਰਨਗੇ ਤੇ ਪੰਜਾਬ ਸਰਕਾਰ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰੇਗੀ। ਅਮਨ ਅਰੋੜਾ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਸ਼ਹੀਦ ਊਧਮ ਸਿੰਘ ਦੇ ਜਨਮ ਸਥਾਨ ਸੁਨਾਮ ਤੋਂ ਵਿਧਾਇਕ ਨੇ। ਇਹ ਯੂਨੀਵਰਸਿਟੀ ਸ਼ਹੀਦ ਦੀ ਸੋਚ ਨੂੰ ਅੱਗੇ ਵਧਾਏਗੀ। ਇੱਥੋਂ ਸਕਿੱਲ ਕੋਰਸ ਕਰਨ ਵਾਲੇ ਨੌਜਵਾਨ ਪੰਜਾਬ ਦੀ ਬਿਹਤਰੀ 'ਚ ਆਪਣਾ ਯੋਗਦਾਨ ਪਾਉਣਗੇ।
ਮੇਰੇ ਲਈ ਇਹ ਬੜੀ ਮਾਣ ਔਰ ਖੁਸ਼ੀ ਦੀ ਗੱਲ ਹੈ ਕਿ ਕਿਉਂਕਿ ਮੈਂ ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦੀ ਪਵਿੱਤਰ ਧਰਤੀ ਨੂੰ ਰਿਪਰੈਜ਼ੈਂਟ ਕਰਦਾ, ਉੱਥੋਂ ਦੀ ਸੇਵਾ ਮੈਨੂੰ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਤੇ ਅੱਜ ਕਪੂਰਥਲੇ ਦੇ ਵਿੱਚ ਕੰਬੋਜ ਭਾਈਚਾਰੇ ਦੀ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ, ਇਹਨਾਂ ਦੀ ਇੱਛਾ ਸੀ ਕਿ ਦੇਸ਼ ਦੇ ਮਹਾਨ ਸਪੂਤ, ਕੌਮ ਦੇ ਹੀਰੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਇੱਕ ਸਕਿੱਲ ਯੂਨੀਵਰਸਿਟੀ ਜਿਹੜੀ ਉਹ ਬਣਾਈ ਜਾਵੇ। ਲੰਬੇ ਸਮੇਂ ਤੋਂ ਇਹਦੇ ਉੱਪਰ ਵਿਚਾਰ ਚਰਚਾ ਚੱਲ ਰਹੀ ਸੀਗੀ ਤੇ ਅੱਜ ਇੱਕ ਬਣੀ ਬਣਾਈ ਯੂਨੀਵਰਸਿਟੀ 32 ਏਕੜ ਦੇ ਵਿੱਚ ਉਹਦਾ ਅੱਜ ਜਿਹੜਾ ਨੀਂਹ ਪੱਥਰ ਹੈ ਜੋ ਹੈ ਉਹ ਟੇਕ ਓਵਰ ਕੀਤੀ ਹੈ ਭਾਈਚਾਰੇ ਨੇ। ਡਾਕਟਰ ਸੰਜੀਵ ਕੌੜਾ ਜੀ ਨੇ, ਡਾਕਟਰ ਸੰਦੀਪ ਕੌੜਾ ਜੀ ਔਰ ਐਮਐਲਏ ਸਾਹਿਬ ਗੋਲਡੀ ਜੀ, ਮਲਕੀਤ ਜੀ, ਸਾਰੇ ਕੰਬੋਜ ਭਾਈਚਾਰੇ ਨੇ ਇਹ ਹਿੰਮਤ ਕੀਤੀ ਹੈ, ਹੌਸਲਾ ਕੀਤਾ ਹੈ। ਇੱਕ ਨਿਵੇਕਲਾ ਉਪਰਾਲਾ ਜਿਹੜਾ ਸ਼ਹੀਦ ਊਧਮ ਸਿੰਘ ਜੀ ਨੂੰ ਸਮਰਪਿਤ ਇਸ ਸਕਿੱਲ ਯੂਨੀਵਰਸਿਟੀ ਦਾ ਅੱਜ ਨੀਂਹ ਪੱਥਰ ਰੱਖਿਆ। ਔਰ ਮੈਂ ਸਮਝਦਾ ਕਿ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ 31 ਜੁਲਾਈ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ ਸਾਰੇ ਸਮਾਜ ਦੀ ਔਰ ਸਰਕਾਰ ਦੀ ਕਿ ਇੱਥੇ ਜਿਹੜੇ ਕੋਰਸਿਸ ਨੇ, ਕਿਉਂਕਿ 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ, ਇੱਥੇ ਕੋਰਸਿਸ ਜਿਹੜੇ ਉਹ ਚਾਲੂ ਕਰ ਦਿੱਤੇ ਜਾਣ ਤਾਂ ਕਿ ਬੱਚੇ ਇੱਥੋਂ ਸਕਿੱਲਫੁਲ ਹੋ ਕੇ, ਬੱਚੇ ਇੱਥੋਂ ਵਿੱਦਿਆ ਲੈ ਕੇ, ਹੁਨਰ ਲੈ ਕੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਮ ਰੋਸ਼ਨ ਕਰ ਸਕਣ, ਪਰਿਵਾਰਾਂ ਨੂੰ ਸੰਭਾਲ ਸਕਣ ਤੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦਾ ਜੋ ਉਹਨਾਂ ਦੀ ਡਿਗਰੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਤੂਤੀ ਬੋਲੇ, ਸਾਡੀ ਸਾਰਿਆਂ ਦੀ ਦਿਲੀ ਇੱਛਾ ਹੈ।
ਸਰ, ਕਿਹੜੇ ਕਿਹੜੇ ਕੋਰਸ ਆ ਇੱਥੇ ਜਿਹੜੇ ਕਰਾਏ ਜਾਣਗੇ?
ਇਹ ਤਾਂ ਦੇਖੋ ਜੀ, ਹੁਣ ਇਹ ਤਾਂ ਡਾਕਟਰ ਸਾਹਿਬ ਹੋਣੀਂ ਡਿਸਾਈਡ ਕਰਨਗੇ।
ਸਰਕਾਰ ਦੀ ਵੀ ਕੋਈ ਹਿੱਸੇਦਾਰੀ ਇਹਦੇ ਵਿੱਚ?
ਦੇਖੋ, ਇਸ ਤਰ੍ਹਾਂ ਹੈ ਕਿ ਹਜੇ ਜੋ ਬਾਕੀ ਹੁਕਮ ਕਰਨਗੇ ਸਾਰੀ ਸੰਸਥਾ, ਸਾਰਾ ਭਾਈਚਾਰਾ ਜੋ ਹੁਕਮ ਕਰੇਗਾ, ਸਰਕਾਰ ਤਾਂ ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਜੀ ਹੋਣਾਂ ਦੇ ਸ਼ਹਾਦਤ ਦਾ ਦੇਣ ਨਹੀਂ ਦੇ ਸਕਦੀ ਹੈਗੀ। ਕਿਹੜੇ ਕੋਰਸਿਸ ਹੋਣਗੇ ਉਹ ਇਹ ਡਿਸਾਈਡ ਕਰਨਗੇ ਔਰ ਸਰਕਾਰ ਵੱਲੋਂ ਇਹਨਾਂ ਨੂੰ ਜੋ ਚਾਹੀਦਾ ਹੋਊਗਾ ਉਹ ਪ੍ਰੋਵਾਈਡ ਕੀਤਾ ਜਾਊਗਾ, ਇਹ ਸਾਡੀ ਕਮਿਟਮੈਂਟ।
ਸੀਬੀਆਈ ਨੇ ਪਟਿਆਲਾ ਦੇ ਬਹੁਤ ਚਰਚਿਤ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਦੇ ਮਾਮਲੇ 'ਚ ਮੋਹਾਲੀ ਦੀ ਅਦਾਲਤ 'ਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਪੰਜਾਬ ਪੁਲਿਸ ਦੇ 12 ਮੁਲਾਜ਼ਮਾਂ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਇਸ ਵਿੱਚ ਇੰਸਪੈਕਟਰ ਰੌਣੀ ਸਿੰਘ ਉੱਤੇ ਜ਼ਿਆਦਾ ਇਲਜ਼ਾਮ ਦਰਸਾਏ ਗਏ ਨੇ। ਸੱਤ ਮੁਲਜ਼ਮਾਂ ਦੇ ਨਾਮ ਚਾਰਜ ਸ਼ੀਟ 'ਚ ਸ਼ਾਮਲ ਨੇ, ਬਾਕੀਆਂ ਨੂੰ ਅਣਪਛਾਤਾ ਦੱਸਿਆ ਗਿਆ ਹੈ। ਘਟਨਾ 13 ਤੇ 14 ਮਾਰਚ ਦੀ ਰਾਤ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਨੇੜੇ ਢਾਬੇ ਤੇ ਵਾਪਰੀ ਸੀ, ਜਿੱਥੇ ਗੱਡੀ ਪਾਰਕ ਕਰਨ ਨੂੰ ਲੈ ਕੇ ਹੋਈ ਤਕਰਾਰ ਮਗਰੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਨ ਦੇ ਦੋਸ਼ ਲੱਗੇ ਸਨ। ਕਰਨਲ ਬਾਠ ਦੀ ਪਤਨੀ ਨੇ ਸੀਬੀਆਈ ਵੱਲੋਂ ਕੀਤੀ ਗਈ ਕਾਰਵਾਈ ਤੇ ਸੰਤੁਸ਼ਟੀ ਜਤਾਈ ਹੈ।
ਜੀ, ਚਲਾਨ ਜਿਹੜਾ ਜੀ, ਚਾਰਜ ਸ਼ੀਟ ਜਿਹੜੀ ਹੈ 12 ਬੰਦਿਆਂ ਤੇ ਨਹੀਂ ਹੋਈ ਹੈ, ਅੱਠ ਬੰਦੇ ਜਿਹੜੇ ਪਛਾਣੇ ਗਏ ਨੇ, ਜਿਹੜੇ ਅਸੀਂ ਸ਼ੁਰੂ ਤੋਂ ਕਿਹਾ ਸੀ 7 ਤੋਂ 8 ਬੰਦੇ ਨੇ, ਸੱਤ ਬੰਦੇ ਤੇ ਬਾਈ ਨੇਮ ਪਛਾਣੇ ਗਏ ਨੇ। ਹੋਰ ਅੱਠਵਾਂ ਬੰਦਾ ਜਿਹੜਾ ਉਹ is a doubtful thing, ਉਸ ਨੂੰ ਕੰਸੀਡਰੇਸ਼ਨ ਕੀਤਾ ਜਾ ਰਿਹਾ। ਬਾਕੀ ਚਾਰਜ ਸ਼ੀਟ ਫਾਈਲ ਕਰ ਦਿੱਤੀ ਗਈ ਹੈ। ਔਰ ਚਾਰਜ ਸ਼ੀਟ ਫਾਈਲ ਦਾ ਸਭ ਤੋਂ ਵੱਡੀ ਗੱਲ ਹੈ ਕਿ ਦੋਸ਼ਿਤ ਕਰਾਰ ਹੋ ਜਾਣਾ ਹੀ ਸਭ ਤੋਂ ਵੱਡੀ ਇੱਕ ਅਚੀਵਮੈਂਟ ਹੈਗੀ ਹੈ। ਹੋਰ ਅਚੀਵਮੈਂਟ ਜਸਟਿਸ ਦੇਖੋ, ਸਾਨੂੰ ਤੁਸੀਂ ਦੇਖਿਆ ਹੀ ਹੈ, ਇਹ ਸੰਘਰਸ਼ ਜਿਹੜਾ ਸੀ, 9 ਦਿਨ ਲੱਗੇ ਸਾਨੂੰ FIR ਕਰਾਉਣ 'ਚ, 9 ਦਿਨ ਲੱਗੇ ਹਾਈ ਕੋਰਟ ਤੋਂ, ਡਿਸਟ੍ਰਿਕਟ ਤੋਂ ਹਾਈ ਕੋਰਟ ਪਹੁੰਚਾਉਂਦੇ, ਹਾਈ ਕੋਰਟ ਤੋਂ ਸੁਪਰੀਮ ਕੋਰਟ। ਇਹ ਸੰਘਰਸ਼ 9 ਮਹੀਨਿਆਂ ਦਾ ਸੀ। ਔਰ ਤੁਸੀਂ ਦੇਖੋ ਕਿਸਮਤ, ਸ਼ਹੀਦੀ ਦਿਵਸ ਚੱਲ ਰਿਹਾ ਔਰ ਉਹਨਾਂ ਦੌਰਾਨ ਰੱਬ ਨੇ ਇਹਨਾਂ ਦੀ ਚਾਰਜ ਸ਼ੀਟ ਫਾਈਲ ਕੀਤੀ।
ਮੈਮ, ਇੱਕ ਤੁਹਾਨੂੰ ਕੀ ਲੱਗਦਾ ਜੀ, ਜਿਹੜਾ 109 BNS 307 ਧਾਰਾ ਕਹਿੰਦੇ ਨੇ ਜੀ, ਉਹਨੂੰ ਲੈ ਕੇ ਕਾਫੀ ਧਾਰਾ ਤੋੜ ਦਿੱਤੀ ਹੈ CBI ਨੇ, ਉਹਦੇ ਬਾਰੇ ਕੀ ਕਹਿਣਾ?
ਜੀ, ਇਹ ਦੇਖੋ ਜੀ, ਧਾਰਾ ਕੋਈ ਦੇਖੋ ਜੀ, ਜਿਹੜੀ FIR ਹੋਈ ਹੈ, FIR ਦੇ ਬੇਸਿਸ ਤੇ ਚਲਾਨ ਪੇਸ਼ ਹੋਇਆ ਹੈ। ਲੋਕੀ 100 ਗੱਲਾਂ ਕਹਿਣਗੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਦੋਸ਼ਿਤ ਕਰ ਦਿੱਤੇ ਗਏ, they have been declared ਕਿ ਇਹ ਅਕਿਊਜ਼ਡ ਹੈਗੇ, ਬਸ ਸਭ ਤੋਂ ਵੱਡੀ। ਔਰ ਧਾਰਾ ਜਿਹੜੀਆਂ ਨੇ ਉਹ ਤੇ ਕੋਰਟ ਤੇ ਲਾਅ ਤੇ ਲੜ ਕੇ ਲੱਗਦੀਆਂ ਤੇ ਹਟਦੀਆਂ। ਇਹਨਾਂ ਦੇ ਦੋਸ਼ੀ ਕਰਾਰ ਹੋ ਗਏ, ਸਭ ਤੋਂ ਵੱਡੀ ਅਚੀਵਮੈਂਟ ਹੈ। ਔਰ ਦੂਜੀ ਗੱਲ, ਕੋਈ ਵੀ ਧਾਰਾ ਅਜੇ ਇਹ ਖਾਲੀ ਅਜ਼ੰਪਸ਼ਨਸ ਹੈਗੀਆਂ, ਚਲਾਨ ਕਿਸੇ ਨੇ ਦੇਖਿਆ ਨਹੀਂ। 2 ਤਰੀਕ ਨੂੰ ਮੈਨੂੰ ਚਲਾਨ ਮਿਲ ਜਾਏਗਾ ਕਾਪੀ, ਹੋਰ ਮੈਂ ਸਾਰੇ ਮੀਡੀਆ ਦਾ ਰਾਈਟ ਬਣਦਾ ਉਹ ਚਲਾਨ ਨੂੰ ਦੇਖਣਾ, ਕਿਉਂਕਿ ਤੁਸੀਂ ਲੋਕ ਮੇਰੇ ਸਟਰੈਂਥ ਆਫ ਪਿਲਰ ਰਹੇ ਹੋ ਤੇ ਤੁਹਾਡਾ ਸਭ ਤੋਂ ਪਹਿਲੇ ਰਾਈਟ ਬਣਦਾ ਉਸ ਚਲਾਨ ਦੀ ਕਾਪੀ ਦਾ। ਤੇ ਮੇਰੇ ਕੋਲ ਜਿੱਦਾਂ ਕਾਪੀ ਆਏਗੀ, ਮੈਂ ਸਾਰੇ ਮੀਡੀਆ ਨੂੰ ਬੁਲਾ ਕੇ ਉਹ ਕਾਪੀ ਦੇਵਾਂਗੀ। ਜੀ, ਮੇਰੇ ਲਾਇਰ ਹਰਿੰਦਰਪਾਲ ਵਰਮਾ ਜੀ, ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਸਾਡੇ ਮੇਰੇ ਨਾਲ ਹੋ ਰਹੇ, ਮੇਰੇ ਮਤਲਬ ਫੈਮਿਲੀ ਮੈਂਬਰ ਹੀ ਹਨ ਉਹ। ਪ੍ਰੀਤਿੰਦਰ ਆਹਲੂਵਾਲੀਆ ਜੀ, ਹੋਰ ਦੀਪਿੰਦਰ ਵਿਰਕ, ਔਰ ਇਹ ਸਾਡੇ ਲਾਇਰ ਰਹਿਣਗੇ। ਹੋਰ ਦਿੱਲੀ ਸਾਡੇ ਵਿਵੇਕ ਤਨਖਾ ਜੀ, ਸੁਮੇਰ ਸੋਧੀ ਸਾਹਿਬ, ਉਹ ਸਾਡੇ ਲਾਇਰ ਹੈਗੇ ਨੇ। ਹੋਰ ਜੀ, ਇਹ CBI Mohali ਚਲੇਗਾ। ਕੇਸ ਦੀ ਇਨਕੁਆਇਰੀ ਸਾਰੀ ਦਿੱਲੀ ਤੋਂ ਹੋਈ ਸੀ, ਕਿਉਂਕਿ we did not want Punjab ਤੋਂ ਕੋਈ ਕਰੇ, ਤੇ ਦਿੱਲੀ ਇਨਕੁਆਇਰੀ ਹੋਈ ਹੈ, ਰਿਪੋਰਟ ਦੇ ਦਿੱਤੀ ਗਈ ਹੈ। ਕਰਨਲ ਸਾਹਿਬ ਵੀ ਬਹੁਤ ਖੁਸ਼ ਹਨ ਐਂਡ he is happy. ਹੋਰ ਬਹੁਤ ਸਾਰੀ ਇਹ ਜੀ ਹਵਾ ਵੀ ਫੈਲ ਰਹੀ ਸੀਗੀ ਕੱਲ ਕਿ ਕਰਨਲ ਸਾਹਿਬ ਨੂੰ ਸਜ਼ਾ ਹੋਈ ਜੀ, ਸਜ਼ਾ ਤੇ ਗੁਨੇਗਾਰ ਨੂੰ ਹੁੰਦੀ ਹੈ। ਦੂਜੀ ਗੱਲ, ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ। ਮੈਂ ਜਦੋਂ ਡਿਪਾਰਟਮੈਂਟ ਨੇ ਇਹਨਾਂ ਨੂੰ ਸਜ਼ਾ ਦਿੱਤੀ ਸੀ, ਉਦੋਂ ਮੇਰੇ ਮਨ 'ਚ ਇੱਕ ਵਾਰੀ ਆਇਆ ਸੀਗਾ ਕਿ ਇਹਨਾਂ ਨੂੰ ਸਜ਼ਾ ਮਿਲ ਗਈ ਹੈ, ਸ਼ਾਇਦ ਹੁਣ ਮੈਨੂੰ ਇਹਨਾਂ ਨੂੰ ਮਾਫ ਕਰ ਦਾਂ। ਮਗਰ ਜੋ ਇਹਨਾਂ ਦਾ ਅਹੰਕਾਰ ਸੀਗਾ, ਉਹ ਅਹੰਕਾਰ ਨੇ ਇਹਨਾਂ ਨੂੰ ਇੱਥੇ ਪਹੁੰਚਾਇਆ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦਾ ਅੱਜ ਦੂਜਾ ਦਿਨ। ਮੁੱਖ ਮੰਤਰੀ ਮਾਨ ਨੇ ਆਪਣੇ ਪਰਿਵਾਰ ਦੇ ਨਾਲ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਟੇਕਿਆ ਮੱਥਾ। ਮੁੱਖ ਮੰਤਰੀ ਤੇ ਉਹਨਾਂ ਦੀ ਪਤਨੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਕੀਤਾ ਨਮਨ। ਸੀਐਮ ਮਾਨ ਨੇ ਕਿਹਾ, ਵੀਰ ਬਾਲ ਦਿਵਸ ਦਾ ਨਾਂ ਅਕਾਲੀ ਦਲ ਦੇ ਆਗੂਆਂ ਦੇ ਸੁਝਾਅ ਤੇ ਰੱਖਿਆ ਗਿਆ। Sukhbir Badal ਤੇ ਹਰਸਿਮਰਤ ਕੌਰ ਬਾਦਲ ਦੇ ਇਸ ਸੰਬੰਧੀ ਕੀਤੇ ਗਏ ਟਵੀਟ ਅਜੇ ਵੀ ਮੌਜੂਦ। ਅਕਾਲੀ ਦਲ ਦਾ ਧਰਮ ਤੇ ਵਿਰਾਸਤ ਨਾਲ ਕੋਈ ਲੈਣਾ ਦੇਣਾ ਨਹੀਂ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਲਗਾਇਆ ਗਿਆ ਖੂਨਦਾਨ ਕੈਂਪ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਚੇਚੇ ਤੌਰ ਤੇ ਪਹੁੰਚ ਕੇ ਇਸ ਖੂਨਦਾਨ ਕੈਂਪ ਦਾ ਲਿਆ ਜਾਇਜ਼ਾ ਤੇ ਨੌਜਵਾਨਾਂ ਦੀ ਕੀਤੀ ਹੌਸਲਾ ਅਫਜ਼ਾਈ। ਪਾਕਿਸਤਾਨ ਦੀ ਸਰਹੱਦ ਪਾਰ ਕਰਨ ਵਾਲੇ ਸ਼ਰਨਦੀਪ ਸਿੰਘ ਦੀ ਵਾਪਸੀ ਲਈ ਚਾਰਾਜੋਈ ਸ਼ੁਰੂ। ਸ਼ਰਨਦੀਪ ਦੇ ਪੱਖ 'ਚ ਪਾਕਿਸਤਾਨੀ ਵਕੀਲ ਅਦਾਲਤ 'ਚ ਦਲੀਲਾਂ ਪੇਸ਼ ਕਰੇਗਾ। ਸ਼ਰਨਦੀਪ ਦੀ ਵਾਪਸੀ 'ਚ ਸਮਾਜ ਸੇਵੀ ਨਾਸਿਰ ਢਿੱਲੋਂ ਦੀ ਰਹੇਗੀ ਅਹਿਮ ਭੂਮਿਕਾ। ਆਪਰੇਸ਼ਨ ਸਿੰਦੂਰ ਦੌਰਾਨ ਬਹਾਦਰੀ ਦੀ ਮਿਸਾਲ ਪੇਸ਼ ਕਰਨ ਵਾਲੇ Sarwan Singh ਨੂੰ ਰਾਸ਼ਟਰੀ ਵੀਰ ਬਾਲ ਪੁਰਸਕਾਰ ਨਾਲ ਕੀਤਾ ਗਿਆ ਸਨਮਾਨਿਤ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ Sarwan Singh ਨੂੰ ਦਿੱਤਾ ਪੁਰਸਕਾਰ। Sarwan Singh ਨੇ ਕੀਤੀ ਸੀ ਭਾਰਤੀ ਫੌਜ ਦੀ ਮਦਦ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.